ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਵੀਡੀਓ ਵਿੱਚ ਮੰਨੂ ਦੀ ਮਾਸੀ ਜਾਣੀ ਕਿ ਰੋਜੀ ਦੀ ਭੈਣ ਦੀ ਰੋਜੀ ਨਾਲ ਜਦ ਗੱਲ ਹੁੰਦੀ ਆ ਤੇ ਉਹ ਉਸ ਨੂੰ ਕਹਿੰਦੀ ਆ ਕਿ ਤੂੰ ਮੈਨੂੰ ਮਿਲਣ ਲਈ ਆ। ਸੋ ਰੋਜੀ ਦੀ ਭੈਣ ਜਦ ਰੋਜੀ ਨੂੰ ਮਿਲਣ ਆਉਂਦੀ ਆ ਤੇ ਉੱਥੇ ਕਿਹੜੀਆਂ ਗੱਲਾਂ ਹੁੰਦੀਆਂ ਏ ਤੇ ਰੋਜੀ ਦੀ ਭੈਣ ਇੰਨੀ ਹੈਰਾਨ ਕਿਉਂ ਹੁੰਦੀ ਆ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਹਰਪ੍ਰੀਤ ਕੱਲੀ ਨੂੰ ਕੰਮ ਕਰਨਾ ਪੈ ਰਿਹਾ ਹੈ। ਰੋਜੀ ਤੇ ਬਲਜੀਤ ਪ੍ਰੈਗਨੈਂਟ ਹੋਣ ਕਰਕੇ ਕੰਮ ਨਹੀਂ ਕਰਦੀਆਂ ਤੇ ਨਾ ਹੀ ਉਸਦੀ ਸੱਸ ਕੋਈ ਹੈਲਪ ਕਰਾ ਰਹੀ ਹੈ, ਜਿਸ ਕਰਕੇ ਹਰਪ੍ਰੀਤ ਘਰ ਵਿੱਚ ਇਸ ਗੱਲ ਦਾ ਕਲੇਸ਼ ਪਾਉਂਦੀ ਆ ਕਿ ਮੇਰੇ ਕੱਲੀ ਕੋਲੋਂ ਕੰਮ ਨਹੀਂ ਹੁੰਦਾ, ਕਿਉਂਕਿ ਘਰ ਦਾ ਸਾਰੇ ਟੱਬਰ ਦਾ ਕੰਮ ਕਰਨਾ, ਉਹਨਾਂ ਨੂੰ ਬੈਠਿਆਂ ਰੋਟੀ ਫੜਾਉਣੀ ਤੇ ਨਾਲ ਬੱਚੇ ਸਾਂਭਣੇ, ਸੋ ਇੱਕ ਜਾਣੇ ਲਈ ਤਾਂ ਬਹੁਤ ਔਖਾ ਏ। ਇਸ ਕਰਕੇ ਜਦ ਉਹ ਆਪਣੀ ਸੱਸ ਨੂੰ ਇਹ ਗੱਲਾਂ ਕਹਿੰਦੀ ਆ ਤੇ ਸੱਸ ਅੱਗੋਂ ਕਹਿਣ ਲੱਗ ਪੈਂਦੀ ਆ ਕਿ ਮੈਂ ਵੀ ਘਰ ਵਿੱਚ ਤਿੰਨ ਤਿੰਨ ਜਵਾਕ ਸਾਂਭਦੀ ਸੀ ਇਕੱਲੀ। ਫਿਰ ਹਰਪ੍ਰੀਤ ਜਦ ਉਸਨੂੰ ਖਰੀਆਂ ਖਰੀਆਂ ਸੁਣਾਉਂਦੀ ਆ ਤੇ ਫਿਰ ਉਸਦੀ ਬੋਲਤੀ ਬੰਦ ਹੋ ਜਾਂਦੀ ਆ, ਕਿਉਂਕਿ ਉਹ ਉਸਨੂੰ ਕਹਿੰਦੀ ਆ ਕਿ ਜੇ ਤੂੰ ਘਰ ਦਾ ਕੋਈ ਕੰਮ ਵਿੱਚ ਹੈਲਪ ਨਹੀਂ ਕਰਾਉਣੀ ਤੇ ਤੂੰ ਇਕੱਲੀ ਮੇਰੀ ਧੀ ਮਿੰਦੋ ਨੂੰ ਹੀ ਸਾਂਭ ਲਿਆ ਕਰ। ਉਸ ਟਾਈਮ ਉਸਦੇ ਮੂੰਹੋਂ ਗੱਲ ਨਹੀਂ ਨਿਕਲਦੀ, ਸੋ ਉਹ ਗੱਲ ਨੂੰ ਇੱਧਰ ਉੱਧਰ ਘੁਮਾਉਣ ਦੀ ਕੋਸ਼ਿਸ਼ ਕਰਦੀ ਆ। ਸੋ ਉੱਥੇ ਹਰਪ੍ਰੀਤ ਸਹੀ ਹੀ ਲੱਗ ਰਹੀ ਆ, ਕਿਉਂਕਿ ਇੰਨਾ ਘਰ ਦਾ ਇਕੱਲੇ ਜਾਣੇ ਉੱਤੇ ਬੋਝ ਤੇ ਸਾਰੇ ਟੱਬਰ ਨੇ ਔਡਰ ਦੇਈ ਜਾਣਾ ਕਿ ਰੋਟੀ ਫੜਾ ਦੇ, ਪਾਣੀ ਫੜਾ ਦੇ। ਸੋ ਉਸਨੂੰ ਗੁੱਸਾ ਆਉਣਾ ਜਾਇਜ਼ ਆ। ਫਿਰ ਸਾਰੇ ਇਹ ਗੱਲ ਦਾ ਨਿਚੋੜ ਕੱਢਦੇ ਆ ਕਿ ਕਿਸੇ ਨਾ ਕਿਸੇ ਨੂੰ ਘਰ ਵਿੱਚ ਬੁਲਾਇਆ ਜਾਵੇ। ਹਰਪ੍ਰੀਤ ਇਹ ਕਹਿੰਦੀ ਆ ਕਿ ਮਾਮੀ ਨੂੰ ਹੀ ਬੁਲਾ ਲਓ, ਪਰ ਜਦ ਸਾਰੀ ਗੱਲ ਰੋਜੀ 'ਤੇ ਆਉਂਦੀ ਆ ਤੇ ਰੋਜੀ ਨੂੰ ਇਹ ਕਿਹਾ ਜਾਂਦਾ ਹੈ ਕਿ ਤੇਰੀ ਭੈਣ ਨੂੰ ਹੀ ਘਰ ਬੁਲਾ ਲੈਂਦੇ ਹਾਂ, ਪਹਿਲਾਂ ਵੀ ਸਲਾਹ ਬਣੀ ਸੀ ਪਰ ਤੂੰ ਚੁੱਪ ਰਹੀ। ਸੋ ਰੋਜੀ ਦੇ ਰੰਗ ਉੱਡ ਜਾਂਦੇ ਨੇ, ਕਿਉਂਕਿ ਉਹ ਸੋਚਦੀ ਆ ਕਿ ਉੱਥੇ ਤਾਂ ਮੰਨੂ ਆਈ ਹੋਈ ਆ ਤੇ ਮੰਨੂ ਹੁਣ ਕਿੱਥੇ ਜਾਏਗੀ। ਇਸ ਕਰਕੇ ਰੋਜੀ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਗੁਰਪ੍ਰੀਤ ਅੱਗੋਂ ਉਸਨੂੰ ਕਹਿੰਦਾ ਏ ਕਿ ਤੂੰ ਆਪਣੀ ਭੈਣ ਨੂੰ ਫੋਨ ਕਰ ਤਾਂ ਜੋ ਸਾਡੀ ਹੈਲਪ ਹੋ ਸਕੇ। ਤੈਨੂੰ ਵੀ ਸੁੱਖ ਹੋ ਜਾਏਗਾ, ਤੇਰੀ ਭੈਣ ਤੇਰੇ ਕੋਲ ਹੋਵੇਗੀ, ਤੇਰੀਆਂ ਸੌ ਜ਼ਰੂਰਤਾਂ ਨੂੰ ਪੂਰਾ ਕਰੇਗੀ। ਪਰ ਰੋਜੀ ਨੂੰ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਹੀ ਹੁੰਦੀ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਉਸਦੀ ਭੈਣ ਇੱਥੇ ਆ ਗਈ ਤੇ ਮੰਨੂ ਫਿਰ ਕਿੱਥੇ ਜਾਏਗੀ, ਫਿਰ ਉਸਨੂੰ ਆਪਣੇ ਮਾਂ-ਪਿਓ ਦੇ ਘਰ ਹੀ ਛੱਡਣਾ ਪੈਣਾ ਏ। ਤੇ ਗੁਰਪ੍ਰੀਤ ਜਦ ਜ਼ਬਰਦਸਤੀ ਫੋਨ ਲਵਾਉਂਦਾ ਏ ਤੇ ਉੱਥੇ ਉਸਦੀ ਭੈਣ ਫੋਨ ਚੱਕ ਲੈਂਦੀ ਆ ਤੇ ਜਦ ਉਹ ਉਸਨੂੰ ਆਉਣ ਲਈ ਕਹਿੰਦੀ ਆ ਤੇ ਉਸਦੀ ਭੈਣ ਇਹ ਸਾਰੀਆਂ ਗੱਲਾਂ ਸਮਝ ਜਾਂਦੀ ਆ ਤੇ ਉਹ ਅੱਗੋਂ ਕਹਿ ਦਿੰਦੀ ਆ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਕਿਉਂਕਿ ਮੈਂ ਵੀ ਆਪਣੇ ਘਰ ਵਿੱਚ ਬਿਜੀ ਆ। ਤੇ ਇਹ ਗੱਲਾਂ ਗੁਰਪ੍ਰੀਤ ਨੂੰ ਸੁਣ ਕੇ ਬਹੁਤ ਗੁੱਸਾ ਆਉਂਦਾ ਏ ਤੇ ਫਿਰ ਉਹ ਉਸਨੂੰ ਕਹਿੰਦਾ ਏ ਕਿ ਜੇਕਰ ਉਹ ਸਾਡੇ ਘਰ ਨਾ ਆਈ ਤੇ ਆਪਾਂ ਉਸਦੇ ਨਾਲ ਬਿਲਕੁਲ ਵੀ ਮਿਲਿਆ ਵਰਤਣਾ ਨਹੀਂ ਕਰਨਾ। ਸੋ ਰੋਜੀ ਉਸਨੂੰ ਰਿਕੁਐਸਟ ਕਰਦੀ ਆ ਵੀ ਇੱਕ ਵਾਰ ਤੂੰ ਆ ਜਾ, ਬੇਸ਼ੱਕ ਫਿਰ ਵਾਪਸ ਚਲੀ ਜਾਈਂ। ਸੋ ਫਿਰ ਉਹ ਇੱਕ ਦਿਨ ਲਈ ਆਪਣ ਮੰਨੂ ਨੂੰ ਆਪਣੇ ਘਰ ਵਾਲੇ ਦੇ ਕੋਲ ਛੱਡ ਕੇ ਆਉਂਦੀ ਆ ਤੇ ਇੱਥੇ ਆ ਕੇ ਰੋਜੀ ਦੀਆਂ ਸਾਰੀਆਂ ਗੱਲਾਂ ਸੁਣਦੀ ਆ ਤੇ ਰੋਜੀ ਉਸਨੂੰ ਸਮਝਾ ਵੀ ਦਿੰਦੀ ਆ ਕਿ ਤੂੰ ਕੀ ਕਰਨਾ।
ਸੋ ਇਹ ਸਾਰੀਆਂ ਗੱਲਾਂ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਜੋ ਕੁਝ ਉਸਦੀ ਦਰਾਣੀ ਬਲਜੀਤ ਨੇ ਕੀਤਾ ਹੁੰਦਾ ਰੋਜੀ ਨਾਲ, ਤੇ ਉਹ ਰੋਜੀ ਨੂੰ ਸਲਾਹ ਦੇ ਕੇ ਜਾਂਦੀ ਆ ਕਿ ਹੁਣ ਇਸਦੇ ਨਾਲ ਵੀ ਉੱਦਾਂ ਹੀ ਕੀਤਾ ਜਾਵੇ ਜਿਵੇਂ ਤੇਰਾ ਸਕੈਨ ਕਰਾਇਆ, ਬਲਜੀਤ ਦਾ ਵੀ ਸਕੈਨ ਹੋਣਾ ਚਾਹੀਦਾ, ਨਹੀਂ ਆਪੇ ਸਾਰਿਆਂ ਦੇ ਸਾਹਮਣੇ ਇਸਦੀ ਵੀ ਸੱਚਾਈ ਆਵੇਗੀ ਕਿ ਇਸਦੇ ਘਰ ਕੁੜੀ ਹੋਣ ਵਾਲੀ ਜਾਂ ਮੁੰਡਾ। ਸੋ ਇਹ ਗੱਲ ਰੋਜੀ ਦੇ ਦਿਮਾਗ ਵਿੱਚ ਪਹਿਲਾਂ ਨਹੀਂ ਆਉਂਦੀ, ਇਹ ਗੱਲ ਸੁਣ ਕੇ ਉਹ ਮੰਨ ਜਾਂਦੀ ਆ। ਹੁਣ ਦੇਖਦੇ ਹਾਂ ਕਿ ਨੈਕਸਟ ਵੀਡੀਓ ਵਿੱਚ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।